ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਪਹਿਲਾਂ ਵੀਡੀਓ ਬੰਦ ਕਰ ਲਾ।
ਵੀਡੀਓ ਨਾ ਬੰਦ ਕਰੀ।
ਵੀਡੀਓ ਬੰਦ ਕਰ ਲਾ।
ਨਹੀਂ ਕਰਨੀ।
ਨਹੀਂ ਕਰਨੀ ਤੇ ਫਿਰ
ਵੀਰੇ, ਬੜਾ ਔਖਾ ਹੋ ਜਾਏਗਾ ਤੂੰ।
ਵੀਰ ਜੀ, ਵੀਡੀਓ ਬੰਦ ਕਰ ਲਾ।
ਕੋਈ ਗੱਲ ਨਹੀਂ, ਮੈਂ ਪ੍ਰੂਫ ਰੱਖਿਆ ਇੱਥੇ।
ਨਹੀਂ, ਜਿਹੜੀ ਇੱਕ ਮਿੰਟ, ਜਿਹੜੀ ਗੱਲ ਆ ਨਾ, ਮੇਰੇ ਮੂੰਹ ਨਾਲ।
ਆ ਜਾ ਤੂੰ, ਇੱਥੇ ਆ ਜਾ। ਤੂੰ ਇੱਥੇ ਆ ਜਾ, ਇੱਥੇ ਆ ਜਾ। ਨਹੀਂ, ਤੂੰ ਬੰਦਾ ਇੱਥੇ, ਤੂੰ ਬੰਦਾ ਭਜਾ ਕੇ ਲਿਆ।
ਆ ਜਾ, ਮੈਂ ਨਹੀਂ ਕਸਮ।
ਤੂੰ ਬੰਦਾ ਭਜਾ ਕੇ ਲਿਆ, ਬੰਦਾ ਤੇਰੇ ਕੋਲ ਆਇਆ ਵਾ।
ਰਾਏ ਰਾਮ ਚਲੀ ਆ ਜਾ।
ਤੇਰੇ ਕੋਲ ਬੰਦਾ ਆਇਆ ਨਾ, ਤੇਰੇ ਕੋਲ ਬੰਦਾ ਆਇਆ ਨਾ।
ਨਹੀਂ, ਨਹੀਂ, ਇੱਕ ਮਿੰਟ। ਰਾਏ ਰਾਮ ਚਲੋ।
ਇਸ ਟਾਈਮ ਬੰਦਾ ਤੇਰੇ ਕੋਲ ਆਣਾ।
ਜਥੇਦਾਰ ਜੇ ਨਾ ਅਜੇ ਮੈਂ- ਇੱਕ ਮਿੰਟ, ਇੱਕ ਮਿੰਟ।
ਮੇਰੇ ਭਰਾ, ਵੀਰੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣੀ, ਮੇਰੀ ਗੱਲ ਸੁਣੀ, ਮੇਰੀ ਗੱਲ- ਮੇਰੀ ਗੱਲ ਸੁਣ।
ਯਾਰ, ਸਰਵਣਾ, ਕਿਹੜੀ ਗੱਲ ਹੋਈ?
ਤੂੰ ਮੇਰੀ ਗੱਲ ਸੁਣ।
ਮੈਂ
ਵੀਡੀਓ ਆਈ ਆ, ਤੂੰ ਨਾਲ ਉੱਥੋਂ ਆਸ਼ਰਮ ਦੀ ਵੀਡੀਓ।
ਇੱਧਰ ਆ।
ਮੈਂ ਹਾਂ।
ਤੇਰੀਆਂ ਵੀਡੀਓ ਆਈਆਂ ਵਾ, ਤੂੰ ਮੇਰੀ ਗੱਲ ਸੁਣ, ਮੈਂ ਉਦੋਂ ਬੰਦਾ
ਉਹ ਮੈਂ ਇੱਕ ਮਿੰਟ ਵੀਰ ਜੀ, ਇੱਕ ਮਿੰਟ, ਮੈਂ ਮਿਲਣ ਗਿਆ ਨਾ, ਮਿਲਣ ਗਿਆ, ਮੈਂ ਕੋਈ ਵੱਧ ਘੱਟ ਨਹੀਂ ਗਈ।
ਪਿੱਛੇ ਹੋ ਕੇ ਬਣਾ ਥੋੜੀ, ਪਿੱਛੇ ਹੋ ਗਏ।
ਤੇਰਾ ਬੰਦਾ ਮਿਲਾਇਆ ਵਾ।
ਹਾਂ, ਮੈਂ ਆ ਗਿਆ ਨਾ।
ਤੇ ਤੂੰ ਵੀਡੀਓ ਕਾਹਤੋਂ ਲੀਕ ਕਰਨ?
ਤੈਨੂੰ ਪਤਾ ਅਸੀਂ ਤੇਰੇ ਤੇ ਕੋਈ ਮੇਰੀ ਗੱਲ ਵੀਰੇ, ਵੀਡੀਓ ਮੇਰੇ ਕੋਲ ਆ ਗਈ ਆ।
ਕੋਈ ਵੀ ਨਹੀਂ ਕੀਤੀ। ਕਾਹਦੀ?
ਉਹੀ ਵੀਡੀਓ। ਅਸੀਂ ਮੇਰੀ ਗੱਲ ਸੁਣ, ਮੇਰੀ ਮੈਂ- ਮੈਂ ਮਿਲ ਗਿਆ, ਮੈਂ ਮਿਲ ਗਿਆ, ਮੈਂ ਮੰਨ ਲਾ, ਮੈਂ ਮਿਲ ਗਿਆ, ਮੈਂ ਮਿਲ ਗਿਆ।
ਮਿਲ ਨਹੀਂ ਗਿਆ, ਨਹੀਂ ਖਾਂਦਾ, ਇਹੋ ਗੱਲ ਹੋਈ ਸਰਵਣਾ।
ਮੈਂ ਮਿਲਣ ਗਿਆ, ਠੀਕ ਹੈ ਜੀ।
ਇਹੋ ਆ ਕੀ ਨਾ ਹੋਰ ਤੇ ਨਹੀਂ ਗੱਲ।
ਠੀਕ ਹੈ, ਮੇਰੀ ਗੱਲ ਸੁਣ ਵੀਰੇ, ਬੰਦਾ ਤੇਰੇ ਕੋਲ ਆ ਗਿਆ, ਉਹ ਵੀ ਮੇਰੇ ਕੋਲ ਵੀਡੀਓ ਆ ਗਈਆਂ, ਪ੍ਰੂਫ ਆ ਗਿਆ, ਮੈਂ ਉਦਾਂ ਨਹੀਂ ਆਇਆ। ਬੰਦਾ ਤੇਰੇ ਕੋਲ ਬੜੇ ਦਿਨਾਂ ਦਾ ਆਇਆ ਵਾ, ਅੱਜ ਦਾ ਨਹੀਂ, ਅੱਠ ਦਸ ਦਿਨ ਹੋ ਗਏ।
ਬੰਦੇ- ਦੋ ਬੰਦੇ ਸਰਵਣਾ।
ਮੇਰੀ ਗੱਲ ਸੁਣ ਵੀਰੇ, ਪਤਾ ਗੱਲ ਕੀ ਆ?
ਦੋ ਮੁੰਡੇ ਆ
ਮੇਰੀ ਗੱਲ ਸੁਣ, ਬੰਦਾ ਤੈਨੂੰ, ਮੇਰੀ ਗੱਲ- ਗੱਲ ਸੁਣੀ, ਠੀਕ ਹੈ ਜੀ। ਪਹਿਲੀ ਤੇ ਗੱਲ ਆ, ਅਸੀਂ ਤੇਰੇ ਤੇ ਕਾਰਵਾਈ ਨਹੀਂ ਸੀ ਕਰਾਈ, ਨਹੀਂ ਨਾ ਕਰਾਈ, ਠੀਕ ਹੈ ਜੀ। ਜੇਕਰ ਤੂੰ ਹੁਣ ਬੰਦਾ ਦੇ ਦੇਗਾ, ਤੇਰੇ ਤੇ ਕੋਈ ਕਾਰਵਾਈ ਨਹੀਂ ਹੋਊਗੀ। ਜੇ ਬੰਦਾ ਨਹੀਂ ਦਿੱਤਾ ਜੇ- ਹਾਂ।
ਗੱਲ ਤੇ ਸੁਣ ਮੇਰੀ। ਤੂੰ ਮੇਰਾ ਭਰਾ ਵਾ, ਰਿਸ਼ਤੇਦਾਰੀ ਵੀ ਆ।
ਹਾਂ, ਉਹ ਆਉਂਦਾ ਆ, ਉਹ ਵੀ ਆਉਂਦਾ ਆ।
ਰਿਸ਼ਤੇਦਾਰੀ ਆ।
ਸੱਦਿਆ ਵੀ ਉਹਨਾਂ ਨੂੰ।
ਹਾਂ, ਸੱਦ ਲਾ, ਕੋਈ ਗੱਲ ਨਹੀਂ।
ਹੂੰ।
ਜੇ ਇੱਥੇ ਬੰਦਾ ਆ ਜੇ ਦੂਜੇ ਦਿਨ, ਤੀਜੇ ਦਿਨ, ਰਾਏ ਰਾਮ ਚੱਲ ਜਾ ਮੇਰੇ ਨਾਲ।
ਤੇਰੇ ਕੋਲ ਬੰਦਾ ਨਹੀਂ ਆਇਆ? ਤੇਰੇ ਕੋਲ ਬੰਦਾ ਨਹੀਂ ਇੱਥੇ?
ਆਇਆ।
ਤੇਰੇ ਕੋਲ ਬੰਦਾ ਵੀ ਹੁਣ ਵੀ ਇੱਥੇ ਆ।
ਚਾਬੀਆਂ ਕੋਲ।
ਤੇਰੇ ਕੋਲ ਬੰਦਾ ਇੱਥੇ ਆ।
ਓਏ ਆ ਜਾ ਭਰਾਵਾ, ਮੈਂ ਨਾ ਸਾਰੇ ਘਰ ਦੇ ਕੱਲ ਦੀ ਤੁਹਾਡੇ ਘਰ ਕਲੇ ਪਈ ਆ।
ਤੇਰੇ ਕੋਲ ਆ ਬੰਦਾ।
ਆ ਜਾਓ।
ਬਾਰੀ ਮਾਰੇ ਦੀ।
ਓਏ ਆ ਜਾ, ਆ ਲੋ।
ਉਹ ਬੰਦਾ ਇਹਦੇ ਕੋਲ ਹੀ ਆ, ਭਗਤੇ ਇਹਦੇ ਕੋਲ ਹੀ ਆ, ਮੇਰੇ ਕੋਲ ਭਰਾਵਾ ਮੈਂ ਪ੍ਰੂਫ ਤੋਂ ਬਗੈਰ ਨਹੀਂ ਆਉਂਦਾ।
ਫੇਰ ਕਿਹੜੀ ਗੱਲ ਆ, ਤੂੰ ਮੇਰਾ ਭਰਾ ਵਾ, ਆ ਮੇਰਾ ਜੀ ਸਦਕੇ।
ਚੰਗਾ ਨਹੀਂ ਲੱਗਦਾ ਵੀਰ, ਏਦਾਂ ਚੰਗਾ ਹੀ ਨਹੀਂ ਲੱਗਦਾ। ਜੇਕਰ ਅਸੀਂ ਤੇਰੇ ਤੇ ਪਰਚਾ ਨਹੀਂ ਕਰਾਇਆ, ਤੇ ਤੋਂ ਕਾਰਵਾਈ ਨਹੀਂ ਕੋਈ ਕਰਾਈ, ਨਹੀਂ ਤਾਂ ਅੱਜ ਸਭ ਕੁਝ ਹੋ ਜਾਣਾ ਸੀ। ਹੂੰ।
ਉਹ ਤੇਰੀ ਮਰਜ਼ੀ ਹੈ ਜੋ ਕਰਨਾ।
ਹਾਂ, ਬੰਦਾ- ਬੰਦਾ ਵੀ ਮਿਲ ਜੂਗਾ।
ਮਰ ਜਾਂਦੇ ਆ, ਕੁਛ ਨਹੀਂ।
ਕੋਈ ਗੱਲ ਨਹੀਂ, ਬੰਦਾ ਵੀ ਮਿਲ ਜੂਗਾ।
ਮੈਂ ਬੰਦਾ ਹੁਣ ਮੈਂ ਯਾਰ ਲੈ- ਉਦੋਂ ਬੰਦਾ ਮੈਂ ਇੱਕਦਮ ਵੀ ਤੈਨੂੰ ਆਖਿਆ ਆ ਜਾ ਘਰੇ, ਸਿੱਧਾ ਆਖਿਆ ਨਹੀਂ ਤੈਨੂੰ ਨਾ ਮੁੱਕਰਿਆ ਤੇ ਨਾ ਕਿਸੇ ਗੱਲੋਂ।
ਬੰਦਾ ਤੇਰੇ ਕੋਲ ਆ।
ਹਾਂ, ਮੈਂ ਮਾਤਾ ਨੂੰ ਵਿਖਾਉਣਾ।
ਯਾਰ ਤੇ ਆ- ਵੀ ਪਤਾ ਗੱਲ ਕੀ ਹੋਊ? ਤੇਰੇ ਪਿੰਡੋਂ, ਤੇਰੇ ਸਾਰੇ ਪਿੰਡੋਂ ਮੈਨੂੰ ਵੀਡੀਓ ਆਉਂਦੀਆਂ। ਮੇਰੀ ਗੱਲ ਸੁਣੀ, ਮੇਰੀ ਗੱਲ ਸੁਣੀ, ਤੂੰ ਮੇਰੀ ਗੱਲ ਸੁਣੀ, ਗੱਲ ਸੁਣੀ, ਹੁਣ ਵੀ ਆਉਂਦੀਆਂ।
ਵੀਡੀਓ ਬੰਦ ਕਰ।
ਨਹੀਂ, ਵੀਡੀਓ ਨਹੀਂ ਬੰਦ, ਮੈਂ ਆਪਣੇ ਪ੍ਰੂਫ ਤੇ ਰੱਖਣਾ, ਆਪਣਾ ਪ੍ਰੂਫ ਆ ਵੀ ਕੱਲ ਨੂੰ ਤੂੰ ਇਹ ਨਾ ਕਵੇਂ ਵੀ ਮੇਰੇ ਘਰੇ ਆਣ ਕੇ ਮੇਰੇ ਗਲ ਪਏ ਆ।
ਵੀਡੀਓ ਨਹੀਂ ਪਾਉਂਦਾ।
ਇਸ ਕਰਕੇ ਪ੍ਰੂਫ ਆ ਸਾਡੇ ਕੋਲੇ।
ਯਾਰ ਅੱਗੇ ਵੀ ਮੈਂ- ਜੇ- ਮੈਂ ਬਣਾਈ।
ਠੀਕ ਹੈ ਜੀ, ਹਾਂ। ਤੂੰ ਵੀਡੀਓ ਬਣਾਈ ਆਸ਼ਰਮ 'ਚ, ਵੀਡੀਓ ਜਾ ਕੇ ਬਣਾਈ ਨਾ? ਹਾਂ।
ਉੱਥੇ ਜਾ ਕੇ ਆਸ਼ਰਮ 'ਚ ਮੈਂ ਕੋਈ ਗਲਤ ਤੇ ਨਹੀਂ ਕੀਤਾ। ਮੈਂ ਮੇਰੀ ਮਾਤਾ ਨੇ ਵੇਖਣੀ ਸਰਵਣਾ, ਇਹੋ ਗੱਲ ਹੋਈ ਨਾ।
ਤੂੰ ਆ ਮੇਰੀ ਮਾਤਾ ਰੋਟੀ ਨਹੀਂ ਖਾਂਦੀ।
ਹਾਂ, ਨਹੀਂ
ਮੈਂ ਇਹ ਆਖਿਆ ਵੀ ਕੁਲਦੀਪ ਵੀਡੀਓ ਬੰਦ ਕਰ ਲਾ।
ਤੇ ਗੱਲ ਸੁਣ ਮੇਰੀ।
ਇੱਧਰ ਇਹ, ਇੱਧਰ ਇਹ।
ਮੇਰਾ ਫੋਨ ਡਿੱਗ ਪਿਆ ਆ, ਨਵੇਂ ਫੋਨ ਨੂੰ ਕਿੰਨੇ ਦਿਨ ਹੋਏ ਤੈਨੂੰ ਬਿੱਲ।
ਇਹ ਪਤਾ ਜਾ ਕੇ ਕੀ ਕਹਿੰਦਾ ਵਾ? ਆਵੇ ਇੱਧਰ ਵੀਡੀਓ।
ਉਹ ਆ ਤੇ ਵੇਖ।
ਇੱਧਰ ਦੇਖ।
ਤੇ ਮੈਂ ਕੋਈ ਗਲਤ ਆਵੇ, ਮੈਂ ਰੋਣ ਡਿਆ, ਮੈਂ ਗਲਤ ਤੇ ਨਹੀਂ ਕੀਤਾ ਕੋਈ।
ਪਤਾ ਗੱਲ ਕੀ ਵੀਰ? ਗੱਲ ਪਤਾ ਕੀ ਵੀਰ?
ਮੈਨੂੰ ਕੀ ਪਤਾ ਇੱਧਰ ਆ ਵੀ ਵੇਖੀ ਕਿੰਨੇ ਦਿਨਾਂ ਦਾ ਫੋਨ ਹੋਊਗਾ।
ਤੂੰ ਇੱਕ ਗੱਲ, ਮੈਂ ਸਿਰਫ ਤੇਰੇ ਤੋਂ ਇੱਕੋ ਗੱਲ ਪੁੱਛਣੀ ਆ, ਮੇਰੀ ਗੱਲ ਸੁਣ। ਮੈਂ ਨਹੀਂ, ਇਹਦਾ ਨਹੀਂ ਮੈਨੂੰ ਮੇਰੀ ਗੱਲ ਸੁਣੀ, ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀਰ, ਮੇਰਾ ਤੂੰ ਭਰਾ ਵਾ, ਮੈਨੂੰ ਇੱਕੋ ਗੱਲ ਦੱਸ ਦੇ ਕਿ ਤੂੰ ਬੰਦਾ ਦੇ ਸਕਦਾ ਕਿ ਨਹੀਂ ਦੇ ਸਕਦਾ?
ਚੁੱਕ ਲਿਆ ਕਿਸੇ ਨੇ, ਚੁੱਕ ਲਿਆ, ਕਸਮ ਨਾ ਯਾਰ, ਉਹਦੇ ਵਿੱਚ ਵੀਡੀਓ ਹੈਗੀ ਆ ਯਾਰ। ਜੇ ਬੇਜਗਿਆ, ਜੇ ਤੇ ਮੇਰੇ ਕੋਲ ਆ
ਨਹੀਂ ਦੇ ਸਕਦਾ।
ਜੇ ਤੇ ਕੁਲਦੀਪ ਤੇਰੇ ਕੋਲ ਆਇਆ ਵਾ, ਆਇਆ ਵਾ ਬੰਦਾ ਤੇਰੇ ਕੋਲ ਆਇਆ ਹੁੰਦੇ।
ਗਿਆ, ਜੇ ਤੇ ਮੇਰੇ ਤੋਂ ਆ ਗਿਆ ਇੱਕ।
ਮੇਰੇ ਬੰਦਾ ਤੇਰੇ ਕੋਲ ਆ, ਮੈਂ ਮੈਂ ਵੀਰ ਇਸੇ ਕੰਮਾਂ 'ਚ ਰਹਿੰਦਾ, ਮੈਂ ਬੇਵਕੂਫ ਨਹੀਂ ਆ, ਠੀਕ ਆ ਜੀ,
ਯਾਰ ਮੈਂ ਭਾਈ
ਜੇ ਤੇਰੇ ਕੋਲ
ਗੱਲ ਸੁਣ ਮੇਰੀ, ਜੇ ਮੈਂ
ਠੀਕ ਆ ਜੀ।
ਆਇਆ ਬੰਦਾ ਵੀ ਦੱਸ ਦੇ, ਨਹੀਂ ਆਇਆ।
ਤੋਂ ਇੱਕ ਅੱਧੇ ਦਿਨ ਚ ਵੀ ਆ ਗਿਆ, ਮੈਂ ਕੱਲ ਨੂੰ ਕਹਿੰਦਾ ਗੁਰਦੁਆਰੇ ਜਾ ਕੇ ਤੇਰੇ ਕੋਲ ਮੈਂ ਪਹੁੰਚਾ ਕੇ ਆਉਂ।
ਓਏ ਭਰਾਵਾ ਤੇਰੇ ਕੋਲ ਹੀ ਆ ਬੰਦਾ ਯਾਰ, ਕੱਲ ਵੀ ਤੇਰੇ ਕੋਲ ਹੀ, ਕੱਲ ਵੀ
ਲੈ ਯਾਰ, ਮੈਨੂੰ ਤੇਰੇ ਪਹੁੰਚਾਉਣ ਦੇ ਵਿੱਚ ਕੀ ਪ੍ਰੋਬਲਮ ਹੈ? ਜਦੋਂ ਉਦੋਂ ਵੀਰ ਹੋਣੀ ਸਾਰੇ ਆਏ ਸੀ, ਮੈਂ ਮੁਕਤਿਆ ਆਇਆ ਬਾਹਰ ਆ, ਮੁੱਕਰਿਆ ਮੈਂ ਕਿਸੇ ਗੱਲੋਂ?
ਬੰਦਾ ਵੀਰ। ਮੇਰੀ ਗੱਲ ਸੁਣ ਲੈ ਇੱਕ, ਮੇਰੀ ਗੱਲ ਸੁਣ ਲੈ ਇੱਕ, ਮੇਰੀ ਗੱਲ ਸੁਣ, ਮੇਰੀ ਗੱਲ ਸੁਣੀ, ਮੇਰੀ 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 ਗੱਲ ਸੁਣੀ,
ਤੂੰ ਆਖਿਆ ਇੱਕ ਲੱਖ ਅੱਸੀ, ਮੈਂ ਪੰਜਾਹ ਹਜ਼ਾਰ ਹੋਰ ਦਊਂਗਾ, ਆਖਿਆ ਕਿ ਨਹੀਂ ਆਖਿਆ?
ਮੇਰੀ ਗੱਲ ਮੇਰੀ ਗੱਲ ਸੁਣੀ, ਮੇਰੀ ਗੱਲ ਸੁਣੀ ਵੀਰੇ, ਮੇਰੀ ਗੱਲ ਸੁਣੀ, ਠੀਕ ਆ ਜੀ।
ਹਾਂ, ਹੁਣ ਉਹਦੇ ਵਿੱਚ ਜ਼ਿੰਮੇਵਾਰੀ ਤੁਹਾਡੀ ਆ।
ਅੱਜ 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 ਤੇਰੇ ਹੱਥ ਹੀ ਤੇਰੀ ਖੇਡ, ਅੱਜ ਤੇਰੀ ਖੇਡ ਹੀ ਤੇਰੇ ਹੱਥ, ਮੈਂ ਨਹੀਂ ਕਹਿੰਦਾ ਤੈਨੂੰ, ਠੀਕ ਆ ਜੀ।
ਪਾਣੀ ਲਿਆਈ ਯਾਰ ਮੈਨੂੰ ਯਾਰ, ਮੈਂ ਤੇ ਤੋਂ ਵੀਰ ਜੀ ਵੇਖ, ਤੂੰ ਮੈਨੂੰ ਇੱਕ ਅੱਸੀ ਸਰਵਣ, ਇਹ ਸਰਵਣ ਆ, ਕੀ ਨਾਮ ਇਹਦਾ ਜਿਹੜੇ ਅੱਗੇ, ਉਹ ਮੈਨੂੰ ਪਤਾ ਵਾ।
ਅੱਜ ਤੇਰੀ ਖੇਡ ਤੇਰੇ ਹੱਥ ਹੀ, ਠੀਕ ਆ। ਮੈਂ ਉਸੇ ਵੀਡੀਓ ਦੇ ਆਧਾਰ ਤੇ ਤੇਰੇ ਤੇ ਹੁਣ ਵੀ ਪਰਚਾ ਕਰਾ ਸਕਦਾ ਵਾਂ। ਉਹ ਉਹ ਵਕੀਲ ਸੀ ਜਿਹੜਾ ਨਾਲ ਆਇਆ ਮੇਰੇ, ਵਕੀਲ ਸੀਗਾ ਉਹ, ਉਹਨਾਂ ਨੇ ਮੈਨੂੰ ਘੱਲਿਆ ਹੀ ਹੁਣ ਵੀ ਇੱਕ ਵਾਰੀ ਜਾ ਕੇ ਵੇਖਿਆ ਉਹਨਾਂ ਨੇ।
ਤੇ ਮੈਂ ਤੈਨੂੰ ਇਹ ਗੱਲ ਆਖੀ ਯਾਰ, ਫੇਰ ਉਹ ਪਾਣੀ ਨਹੀਂ ਯਾਰ ਮੈਨੂੰ
ਹਾਂ, ਮੈਨੂੰ ਬਸ ਇੱਕੋ ਗੱਲ ਦੱਸ ਦੇ, ਤੂੰ ਬੰਦਾ ਦੇਣਾ ਕਿ ਨਹੀਂ ਦੇਣਾ, ਮੈਂ ਤੇਰੇ ਕੋਲ ਤਾਂ ਆਇਆ ਵਾਂ, ਠੀਕ ਹੈ ਜੀ।
ਯਾਰ। ਮੈਂ ਆ ਕੇ ਤੇਰੇ ਸਾਹਮਣੇ ਲੋਕ ਖੋਲਿਆ, ਜਾਂ ਮੈਨੇ ਕਿਸੇ ਨੇ ਟੌਰਚਰ ਕੀਤਾ ਹੋਵੇ ਜਾਂ ਕਿਸੇ ਨੇ ਮੈਨੂੰ ਫੋਨ ਕੀਤਾ ਹੋਵੇ ਵੀ ਕਵਾ ਤਾਵਾ ਬੰਦਾ ਕੱਢ ਦੇ।
ਮੁਕਤ ਮੁਕਤ, ਅੱਜ ਮੈਨੂੰ ਪਤਾ ਬੰਦਾ ਭਜਾ ਲਿਆ ਇਹਨੇ, ਬੰਦਾ ਇਹਨੇ ਲਿਆ ਵਾ ਭਜਾ, ਠੀਕ।
ਆ ਇਹਨਾਂ ਨੇ ਰਹਿਣਾ ਨੀ ਉਹਨੇ ਕਿਤੇ।
ਹਾਂ, ਪਤਾ ਕੀ ਹੈ ਵੀਰ, ਮੈਂ ਮੈਂ ਸਿਰ ਤੇ ਦਮਾਲਾ ਬੱਧਾ ਵਾ, ਮੇਰੀ ਗੱਲ ਮੇਰੀ ਗੱਲ ਸੁਣੀ, ਮੈਂ ਸਿਰ ਤੇ ਦਮਾਲਾ ਬੱਧਾ, ਤੇਰੇ ਤੇ ਕੋਈ ਕਾਰਵਾਈ ਨਹੀਂ ਕਰਾਉਂਗਾ ਜੇ ਉਦਣ ਕਹਿ ਕੇ ਗਿਆ ਹੈ ਨਾ।
ਉਹ ਵੀ ਖੋਲ ਕੇ ਬੂਹਾ ਵੇ ਵੀਰ। ਮੈਂ ਬਿਲ ਓ ਯਾਰ ਮੈਂ ਇਹ ਗੱਲ ਸੁਣ, ਉਹ ਬੂਹਾ
ਪਰ ਇਹ ਵੀ ਮੈਂ ਗੱਲ ਸੁਣ ਲਈ, ਜੇਕਰ ਤੂੰ ਅੱਜ ਨਹੀਂ ਪਿਆਰ ਨਾਲ ਬੰਦਾ ਦਿੰਦਾ ਤੇ ਮੈਂ ਫਿਰ ਵੀ ਸਿਰ ਤੇ ਦਮਾਲਾ ਬੱਧਾ, ਮੈਂ ਤੇਰੇ ਤੇ ਕਾਰਵਾਈ ਕਰਾਉਣੀ।
ਚਾਬੀ ਹੈ ਕੋਈ ਵੀਰ ਜੀ ਕਾ
ਭਾਵੇਂ ਮੇਰਾ ਅੱਡੀ ਜੋਡੀ ਦਾ ਜ਼ੋਰ ਲੱਗ ਜੇ, ਮੈਂ ਵੀਰ ਮੈਂ ਕੋਈ ਰਿਸ਼ਤੇਦਾਰ ਨਹੀਂ ਵੇਖਣੀ, ਮੈਂ ਨਹੀਂ ਵੇਖਣਾ ਕਿ ਮੇਰੀ ਮਾਸੀ ਦਾ ਦੇ ਤੁਸੀਂ ਪਰਿਵਾਰ ਚ ਜੇ, ਮੈਂ ਨਹੀਂ ਕੁਝ ਵੀ ਕਰਨਾ। ਮੈਂ ਵੀਰ ਜਾਂ ਤੇ ਤੂੰ ਨਹੀਂ ਤੇ ਜਾਂ ਫਿਰ ਮੈਂ ਨਹੀਂ, ਮੈਂ ਪਰਚਾ ਕਰਵਾਉਣਾ ਹੀ ਕਰਵਾਉਣਾ, ਤੇਰੇ ਤੇ ਕਾਰਵਾਈ ਕਰਵਾਉਣੀ ਕਰਵਾਉਣੀ।
ਨਹੀਂ ਕ- ਅ, ਅ, ਪਰਚਾ ਕਰਾਇਆ ਮੇਰੇ ਤੇ ਜੇ ਮੇਰੇ ਤੋਂ ਬੰਦਾ ਪਾਣੀ ਨਹੀਂ ਯਾਰ ਮੈਂ
ਮੈਨੂੰ ਨਹੀਂ ਪਤਾ, ਠੀਕ ਹੈ ਜੀ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਤੇਰੇ ਤੇ ਭਰਪਾਈ ਵੀ ਕਰਾਉਣੀ ਹੋ।
ਹੂੰ ਇੱਕ ਮਿੰਟ।
ਹਾਲਾਂਕਿ ਸਾਲਾ ਜਿਹੜਾ ਤੂੰ ਮੰਨਿਆ ਪੈਸਾ ਮੰਨਿਆ, ਮੈਂ ਨਹੀਂ ਆਇਆ, ਤੈਨੂੰ ਪਤਾ ਨਾ ਮੈਂ ਨਹੀਂ ਆਇਆ, ਮੈਂ ਯਾਰ ਛੱਡ ਪਰਾਂ ਯਾਰ, ਉਹਨੇ ਬੰਦਾ ਦੇ ਦਿੱਤਾ ਵਾ, ਕੋਈ ਗੱਲ ਨਹੀਂ ਆ।
ਹਾਂ
ਪਰ ਉਹ ਪੈਸੇ ਹੁਣ ਉਹ ਪੈਸੇ ਵੀ ਤੇਰੇ ਤੋਂ ਨਾਲ ਦੀ ਨਾਲ ਉਹ ਉਹਦੇ ਅਕਾਊਂਟ 'ਚ ਕਰਵਾਉਣੇ, ਜੇ ਦੇ ਦੇਗਾ ਪਿਆਰ ਨਾਲ ਬੰਦਾ ਤੇ ਤੇਰੇ ਹੱਥ ਵਾਸੀ।
ਯਾਰ ਗੱਲ ਤੇ ਮੇਰੀ ਸੁਣਦਾ ਨਹੀਂ ਤੂੰ ਆਪਣੇ ਅ, ਭਾਵੇਂ ਹੁਣ ਮੈਂ ਘਰ ਬਾਹਰੋਂ ਆਇਆ ਨਾ, ਆ ਦੋਵੇਂ ਬੰਦੇ ਮੇਰੇ ਨਾਲ ਨੇ ਪੱਕੇ, ਉਦਣ ਵੀ ਹੈਗੇ ਇੱਕ ਨਹੀਂ, ਇੱਕ ਨਹੀਂ ਨਾ ਹੈਗਾ, ਆ ਨਹੀਂ ਨਾ ਮੁੰਡਾ ਹੈਗਾ,
ਚੱਲ ਸੁਣਾ ਹੁਣ, ਤੂੰ ਸੁਣਾ,
ਪਾਣੀ ਉਹੀ ਆਏ
ਉਹ ਪੱਕਾ ਹੀ ਆ। ਮੈਂ ਫੇਰ ਰੱਖ ਲਿਆ, ਮੈਂ ਕਹਿਣੇ ਨੂੰ ਨਹੀਂ ਸਰਦਾ, ਆਪਾਂ ਬੰਦਾ ਫੇਰ ਇੱਕ ਲੈ ਲਈਏ, ਠੀਕ ਹੈ।
ਬੰਦਾ ਤੇਰੇ ਕੋਲ ਆ ਵੀਰ।
ਜੇ ਸ਼ਾ- ਗੱਲ ਤੇ ਸੁਣ ਜੱਗਿਆ, ਗੁਰਦੁਆਰੇ ਤੋਂ ਤਾਂ ਉੱਤੇ ਕੋਈ ਨਹੀਂ
ਪਤਾ ਗੱਲ ਕੀ, ਮੇਰੇ ਕੋਲ ਤੇਰੇ ਕੋਲ ਮੈਂ ਪਤਾ ਕਿਉਂ ਆਖਣ ਡਿਆ ਤੇ
ਕਿਉਂਕਿ ਉਹ ਦੁੱਗਰੀ ਕਹਿੰਦਾ ਸੀ, ਦੁੱਗਰੀ ਕਹਿਣ ਤੱਕ ਮਤਲਬ ਉਹਨੇ ਆਉਣਾ ਤੇਰੇ ਕੋਲ ਹੀ।
ਹੁੰਦਾ। ਤੂੰ ਮੇਰੇ ਨਾਲ ਚੱਲ ਜਾ ਗੁਰਦੁਆਰੇ, ਸ਼ਾਮ ਤੱਕ ਬੰਦਾ ਆ ਜੇ, ਬੰਦੇ ਦਾ ਪੁੱਤ ਨਾ ਕਿ ਮੈਂ ਤੇਰੇ ਕੋਲ ਲੈ ਕੇ ਆਉਂਗਾ।
ਨਹੀਂ ਕੁਲਦੀਪ, ਮੇਰੀ ਗੱਲ ਸੁਣ ਯਾਰ, ਜੇ ਬੰਦਾ ਆ ਗਿਆ ਕਿਉਂਕਿ ਉਹ ਦੁੱਗਰੀ ਕਹਿੰਦਾ ਆਉਣਾ ਉਹਨੇ ਤੇਰੇ ਕੋਲ ਹੀ।
ਕੁਲਦੀਪ ਵੀਰ ਚੰਗੇ ਨਹੀਂ ਲੱਗੀਦਾ, ਤੇਰੇ ਤੇ ਉਸੇ ਵੀਡੀਓ ਦੇ ਆਧਾਰ ਤੇ ਅੱਜ ਪਰਚਾ ਹੋਣਾ ਹੀ ਅੱਜ ਸ਼ਾਮ ਤਾਈਂ, ਨਾ ਹੋਊ ਤਾਂ ਰੱਖੀ।
ਵੇ ਉਹ ਗੱਲ ਤੇ ਮੇਰੀ ਸੁਣ, ਜੇ ਇਹ ਗੱਲ ਤੇ ਗੁਰੂ ਮੈਂ ਤੇ ਤੇਰੇ ਨਾਲ ਪਰਚਾ ਦੀ ਜਰਾ ਹੀ ਨਹੀਂ ਕਰਦਾ ਵੀ ਤੂੰ ਆਇਆ ਮੈਂ ਤੇਰਾ ਮਾਨ ਤਾਨ ਕਰਦਾ। ਉਦਣ ਮੈਂ ਮੈਂ ਤੈਨੂੰ ਦੋਰੀ ਰਾ ਗਿਆ, ਇੱਕ ਏਰਾਂ ਤੂੰ ਆਖਿਆ ਵੀਰ ਬੰਦਾ ਨਾ ਮੰਗਣਾ ਹੀ ਮੈਂ ਨਹੀਂ ਦੇਣਾ, ਫੋਨ ਕੀਤਾ ਵੀਰ ਨੂੰ।
ਹੂੰ
ਤੂੰ ਉਹਦਣ ਆਖਿਆ ਕਿ ਮੇਰੀ ਮਾਤਾ ਰੋਟੀ ਨਹੀਂ ਖਾਂਦੀ, ਮੈਂ ਤੈਨੂੰ ਇਹੋ ਆਖਿਆ ਕੁਲਦੀਪ ਵੀਡੀਓ ਨਾ ਬਣਾ, ਤੈਨੂੰ ਮੈਂ ਇਹੋ ਕਿਹਾ ਕੁਲਦੀਪ ਵੀਡੀਓ ਨਾ ਬਣਾਈ।
ਹਾਂ, ਇਹੋ ਆਪਾਂ ਵਿਖਾਈ ਨਾ ਵੀਡੀਓ ਆ ਕੇ ਆ। ਤੇ ਗੱਲ ਸੁਣ ਮੇਰੀ, ਮੈਂ ਇਹਨੂੰ ਵਿਚਾਰੇ ਨੂੰ ਸਰਵਣ ਨੂੰ ਆਖੀ ਜਾਵਾਂ,
ਪਤਾ ਗੱਲ ਕਿਉਂ, ਪਤਾ ਗੱਲ ਕੀ, ਤੈਨੂੰ ਤੂੰ ਅੰਦਰ ਵਾੜ ਕੇ
ਮੈਂ ਤੈਨੂੰ ਜ਼ਿਆਦਾ ਤਦ ਨਹੀਂ ਕਿਹਾ ਕਿਉਂਕਿ ਆਪਾਂ ਇੱਕ ਦੂਜੇ ਨੂੰ
ਫਲਾਨੀ ਆਖੀ ਜਾਵਾਂ, ਮੈਂ ਨਹੀਂ ਕਦੀ ਵੀ ਕਹਿੰਦਾ।
ਅੰਦਰ ਵਾੜ, ਮੇਰੀ ਗੱਲ ਸੁਣ, ਅੰਦਰ ਵਾੜ ਕੇ ਤੂੰ ਬੰਦਾ ਰੱਖ ਨਹੀਂ ਸਕਦਾ,
ਮਦਦ ਮੰਗਦੇ ਰਹੇ।
ਹੂੰ।
ਜਦੋਂ ਤੇਰੇ ਕੋਲੋਂ ਬੰਦਾ ਆ ਗਿਆ, ਨਾਲ ਦੀ ਨਾਲ ਰਿਪੋਰਟ ਆ ਜਾਣੀ ਮੇਰੇ ਕੋਲ।
ਹਾਂ,
ਤੂੰ ਜਿੱਥੇ ਵੀ ਰੱਖੇਗਾ ਨਾ, ਜਿੱਥੇ ਵੀ ਛੱਡੇਗਾ, ਉੱਥੋਂ ਦੀ ਵੀ ਰਿਪੋਰਟ ਆ ਜਾਣੀ ਮੇਰੇ ਕੋਲ।
ਮੈਂ ਤੈਨੂੰ ਬੰਦਾ ਯਾਰ ਯਾਰ ਉਹ ਮੈਂ ਤੇਰੇ ਕੋ ਯਾਰ, ਮੈਂ ਆਪ ਐਦੋਂ ਵੱਡਾ ਤੇ ਨਹੀਂ ਕੋਈ ਰਿਜ਼ਕ ਹੈਗਾ ਤੇਰੇ ਕੋ ਮੈਂ ਲੈ ਕੇ।
ਬੰਦਾ ਤੇਰੇ ਕੋਲ ਆ ਵੀਰ। ਤੂੰ ਪਿੰਡ ਦੇ ਲੋਕਾਂ ਨੂੰ ਇਹ ਕਹਿਣ ਡਿਆ ਪਿਆ ਵਾਂ, ਮੈਂ ਪੁਲਿਸ ਦੇ ਨਾਲ ਖੜ ਕੇ, ਪੁਲਿਸ ਬੁਲਾ ਕੇ ਇਹ ਸਭ ਕੁਝ ਬੰਦਾ ਲਿਆਂਦਾ।
ਕਿਹੜੇ ਬੰਦੇ ਨੂੰ ਮੈਂ ਕਿਹਾ?
ਬੜਿਆ ਕੁਝ ਬੜਿਆਂ ਨੂੰ ਕਿਹਾ ਤੂੰ।
ਵੀਡੀਓ ਮੈਂ ਨਾ ਲਿਆ ਉਹ ਬੰਦੇ ਨੂੰ।
ਉਹ ਮੈਂ ਲੈ ਆਉਂਗਾ, ਉਹ ਬੰਦੇ ਮੈਂ ਲੈ ਆਉਂਗਾ। ਵੀਡੀਓ ਆ ਗਈ ਨਾ, ਵੀਡੀਓ ਤੇਰੇ ਕੋਲੋਂ ਬਸ ਲੀਕ ਕਿਵੇਂ ਹੋਈ ਤੇਰੇ ਕੋਲੋਂ?
ਮੈਂ ਬੰਦਾ ਮੈਂ ਲੈ- ਮੇਰਾ ਫੋਨ ਚੁੱਕਿਆ ਵੀਰ ਆ ਵੇ, ਅਜੇ ਤੈਨੂੰ ਬਿੱਲ ਵਿਖਾ ਦੇਣਾ, ਉਹਦੇ ਵਿੱਚ ਵੀਡੀਓ ਸਾਰੀਆਂ ਵਾ।
ਹਾਂ, ਓਏ ਚੁੱਕਿਆ ਨਹੀਂ ਆ ਵੀਰੇ। ਹਾਂ, ਵੀਡੀਓ ਸਾਰੀਆਂ ਨਹੀਂ, ਵੀਡੀਓ ਤੂੰ ਆਪ ਭੇਜੀਆਂ, ਆਪ ਵਿਖਾਈਆਂ ਲੋਕਾਂ ਨੂੰ।
ਸ਼ਾਮ ਸ਼ਾਮ
ਯਾਰ ਅੱਧਾ ਪਿੰਡ ਤੇਰਾ ਤੇਰੇ ਵਿਰੋਧੀ, ਇਹ ਗੱਲ ਤੈਨੂੰ ਦੱਸਾਂ। ਉਹ ਮੇਰੇ ਹਰ ਕਿਸੇ ਦਾ ਹੁੰਦਾ।
ਜੱਗਿਆ ਤੂੰ ਮੇਰਾ ਭਰਾ ਵਾ, ਮੈਂ ਤੇਰੇ ਨਾਲ ਯਾਰ
ਮੈਂ ਤੈਨੂੰ ਇੱਕੋ ਵੀਰ ਤੇਰੇ ਅੱਗੇ ਮੈਂ ਬੇਨਤੀ ਕਰਦਾ, ਠੀਕ ਹੈ, ਰਿਕੁਐਸਟ ਕਰਦਾ ਤੇਰੇ ਅੱਗੇ, ਕਿਉਂਕਿ ਇਸ ਤੋਂ ਬਾਅਦ ਮੈਂ ਕਾਰਵਾਈ ਕਰਾਉਣੀ ਹੂੰ।
ਲੈ ਫੇਰ ਉਹੀ ਗੱਲ ਯਾਰ, ਹੱਥ ਨਾ ਜੋੜ, ਤੂੰ ਵੱਡਾ ਭਰਾ ਵਾ ਮੇਰਾ। ਕਾ ਤੂੰ ਹੱਥ ਕਾ ਤੂੰ ਜੋੜਦਾ ਨੂੰ?
ਹੂੰ
ਤੂੰ ਆ ਵੱਡਾ ਵੀਰ ਮੇਰਾ। ਸ਼ਾਮ ਤੱਕ ਵੀ ਹੋ ਗਈ ਮੈਨੂੰ ਦ- ਜੇ ਕਿੱਥੇ ਵੀ ਕੋਈ ਮੈਂ ਆਪ ਲੈ ਕੇ ਆਉਂਗਾ।
ਨਹੀਂ ਆਪ ਨਹੀਂ,
ਨਹੀਂ ਕੁਲਦੀਪ,
ਆਹ ਸਰਵਣ ਬੰਦਾ
ਹੁਣ ਦੇ ਦੇ।
ਪਤਾ ਗੱਲ ਕੀ ਆ? ਬੰਦਾ ਆਇਆ ਵਾ, ਬੰਦਾ ਪਤਾ ਕੀ ਕਹਿੰਦਾ, ਮੈਂ ਦੁੱਗਰੀ ਜਾਣਾ।
ਪਤਾ ਕੀ ਆ, ਓਏ
ਆਂਦਾ ਦੁੱਗਰੀ ਜਾਣਾ ਹੁਣ ਮੇਰੇ ਘਰ ਦੀ ਵੀ
ਹਾਂ, ਦੁੱਗਰੀ ਜਾਣਾ।
ਇੱਥੋਂ ਦੀ ਵੀਡੀਓ ਆਈਆਂ ਵਾ।
ਆਪਣੇ ਘਰ ਦੀਆਂ
ਤੇ ਬੰਦੇ ਤੋਂ ਹੱਥ ਲੱਗਾ, ਉਹ ਬੰਦਾ ਇੱਥੇ ਪਹੁੰਚ ਜਾਣਾ
ਹਾਂ, ਤੂੰ
ਯਾਰ, ਉਹ ਕਿਹੜਾ
ਤੇਰੇ ਕੋਲ।
ਮੰਨਿਆ ਵੀ ਹੈ ਨਾ, ਤੂੰ ਮੰਨਿਆ ਵੀ ਨਾ ਮੇਰੀ।
ਭੈਣ ਜੋ ਆ
ਨਹੀਂ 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 ਵੀਰ, ਤੂੰ ਮੇਰੇ ਤੋਂ ਹੁਣੇ ਫੋਨ ਤੇ ਵੀ ਮੰਨਿਆ ਵੀਰ ਮੇਰੇ ਕੋਲ ਬੰਦਾ ਆਇਆ। ਮੈਂ ਰਿਕਾਰਡਿੰਗ ਸੁਣਾਵਾਂ ਹੁਣੇ?
ਮੇਰੇ ਤੋਂ ਬੰਦਾ ਅੱਜ ਜਿੱਦਣ ਓਏ ਜਿੱਦਣ ਆਇਆ ਆਪਣੇ ਕੋ, ਇਹ ਕਿੰਨੇ ਦਿਨ ਹੋਏ ਇਹ ਗੱਲ
ਹਾਂ, ਨਹੀਂ ਆਇਆ ਵਾ, ਤੂੰ ਕਿਹਾ
ਨਹੀਂ, ਤੇਰੇ ਕੋਲ ਇੱਕ ਆਇਆ ਉਹ?
ਨੂੰ? ਇਹ ਹਾਂ, ਇੱਕ ਨਾ ਆਇਆ ਵਾ।
ਇਹਦੇ ਕੋਲ, ਇਹਦੇ ਕੋਲ ਹੀ ਆ ਭਰਾਵਾ ਬੰਦਾ, ਇਹਦੇ ਕੋਲ ਆਇਆ ਹੋਵੇ ਤੇ ਇਹ ਘੱਲ ਦੇ ਕਿਤੇ
ਅਸੀਂ ਯਾਰ ਵੇ ਦੱਸ ਸਰਵਣਾ, ਮੈਂ ਮੁਕਰ ਤੇਰੇ ਤੋਂ ਨਹੀਂ ਜਾਂਦਾ, ਤੂੰ ਦਮਾਲਾ ਪਤਾ, ਮੈਂ ਵੀ ਗੁਰੂ ਘਰ ਜਾਣ ਵਾਲਾ ਬੰਦਾ ਵਾਂ ਮਾਲਾ।
ਫੇਰ ਕਿੱਥੇ ਗਿਆ? ਜੇ ਤੁਹਾਡੇ ਕੋਲ ਆ ਗਿਆ, ਫੇਰ ਕਿੱਥੇ ਚਲ ਗਿਆ? ਮੁੜ ਕੇ ਕਿੱਥੇ ਗਿਆ? ਦਾ ਮੁੜ ਕੇ ਕਿੱਥੇ ਚਲ ਗਿਆ?
ਮੈਂ ਇਹਨੂੰ ਆਖਿਆ ਵੀਰ ਜੀ ਮੈਂ ਨਹੀਂ ਰੱਖਣਾ, ਸਰਪੰਚ ਕਿਰਪਾਲ ਨੂੰ ਮੈਂ ਫੋਨ ਲਾਇਆ ਸੀ, ਨਹੀਂ ਤੇ ਆ ਜਾ ਮੇਰੇ ਨਾਲ ਚੱਲ ਜਾ।
ਤੇ ਤੂੰ ਮੈਨੂੰ ਫੋਨ ਲਾ ਦੇਣਾ, ਤੂੰ ਇਹਨੂੰ ਬਾਬੇ ਨੂੰ ਫੋਨ ਲਾ ਦੇਣਾ।
ਤੈਨੂੰ ਜੇ ਆ ਮੇਰੇ ਰਿਸ਼ਤੇਦਾਰ ਤੋਂ ਹੋਵੇ ਰਾਲੀ, ਮੇਰੇ ਰਿਸ਼ਤੇਦਾਰ ਹੀ ਤਿੰਨ ਚਾਰ ਰਿਸ਼ਤੇਦਾਰ ਲਾਗੇ ਲਾਗੇ
ਮੇਰਾ ਨੰਬਰ ਤੇਰੇ ਕੋਲ ਹੈਗਾ, ਮੈਨੂੰ ਫੋਨ ਲਾ ਦੇਣਾ ਤੂੰ।
ਬੰਦਾ। ਵੀਰ ਬੰਦਾ ਰੋਜ਼ ਹੀ ਤੇਰੇ ਕੋਲ ਹੁੰਦਾ ਹੀ।
ਸਾਰਿਆਂ ਦਾ ਉਹਨੂੰ ਰਿਸ਼ਤੇਦਾਰਾਂ ਦਾ ਪਤਾ ਤੈਨੂੰ ਕੱਲ ਤੱਕ ਯਾਰ।
ਮੇਰੀ ਗੱਲ ਸੁਣੀ, ਮੇਰੀ ਗੱਲ ਸੁਣੀ, ਜੇਕਰ ਤੇਰੇ ਤੇਰੇ ਘਰੋਂ ਤੇਰੇ ਘਰੋਂ ਜੇ ਬੰਦਾ ਮਿਲ ਗਿਆ, ਜੇ ਤੇਰੇ ਕੋਲੋਂ ਬੰਦਾ ਮਿਲ ਗਿਆ ਮੈਨੂੰ,
ਫੇਰ ਉਹ ਬੂਹਾ ਖੋਲ ਯਾਰ, ਚਾਬੀ ਪਈ ਹੈਗੀ ਕਿ ਨਹੀਂ? ਉਹ ਚਾਬੀ ਹੈਗੀ ਆ। ਮੈਂ ਮੈਂ ਨਾ ਜੇ ਮੇਰੇ ਤੋਂ ਮਿਲ ਜੀਗੇ ਨਾ ਇੱਥੇ ਘਰੋਂ ਤੇ ਸਿ- ਮੇਰਾ ਸਿਰ ਤੇ ਜੁੱਤੀਆਂ ਤੇਰੀਆਂ, ਤੂੰ ਜਹੇਦਾਰ ਬੰਦਾ ਵਾ।
ਚੱਲ ਠੀਕ ਜੱਗੀ, ਮੈਨੇ ਗੱਲ ਬਾਤ।
ਬੰਦਾ ਆਏ ਨਹੀਂ, ਬੰਦਾ ਤੇਰੇ ਕੋਲ ਆ ਜਾਣਾ ਹੀ।
ਐਦੋਂ ਐਦੋਂ ਵੱਡੀ ਤੇ ਨਹੀਂ ਗੱਲ।
ਉਹ ਜਿੱਥੇ ਵੀ ਤੇਰੀ ਰਿਸ਼ਤੇਦਾਰੀ ਚ ਆ ਨਾ ਬੰਦਾ, ਉੱਥੋਂ ਵੀ ਨਿਕਲ ਆਉਣਾ ਹੀ।
ਮੈਂ ਤੈਨੂੰ ਯਾਰ ਫੇਰ ਉਹ ਤੂੰ ਮੇਰਾ
ਸੁਣ ਗੱਲ,
ਜੇ ਤੇਰੀ ਰਿਸ਼ਤੇਦਾਰੀ ਚੋਂ ਨਿਕਲ ਆਇਆ, ਤੇਰੇ ਜਾਣਕਾਰ ਵਾਲਿਆਂ ਚੋਂ ਨਿਕਲ ਆਇਆ, ਫੇਰ ਦੇ ਕੇ ਨਹੀਂ ਆਉਂਗਾ।
ਵੱਡਾ ਵੀਰ ਆ। ਹਾਂ ਆਇਆ ਤੇ ਮੈਂ ਜੋ- ਯਾਰ ਮੈਂ ਤੈਨੂੰ ਆਪ ਆਪ ਦੇ ਕੇ ਆਉਂਗਾ।
ਉਹਨੇ ਤੇਰੇ ਪਿੰਡੇ ਫੋਨ ਆਉਂਦਾ ਬੰਦਾ ਤੇਰੇ ਕੋਲ।
ਲੈ ਭੈਣ ਜੀ ਯਾਰ, ਇਹ ਉਹ ਗੱਲ ਮੈਂ ਵਾਅਦਾ ਕਰਦਾ ਤੇਰੇ ਨਾਲ ਯਾਰ।
ਤੂੰ ਸਿੱਧਾ ਕਹਿ ਕੇ ਪਰਚਾ ਹੋਊਗਾ ਮੇਰੇ ਤੇ, ਮੇਰੇ ਨਾਲ ਵਾਅਦਾ ਕਰ। ਮੈਂ ਮੈਂ ਵੀ ਵੀਰ ਤੇਰੇ ਤੇ ਪਰਚਾ ਵੀ ਹੋਣਾ ਹੀ।
ਫੇਰ ਉਹ ਪਰਚੇ ਤੇ ਤੇ ਮੈਂ ਤੇ ਤੋਂ ਤਾਂ ਮੁੱਕਰਾਂ
ਠੀਕ ਆ, ਬੰਦਾ ਵੀ ਤੇਰੇ ਕੋਲ ਰਹਿਣ ਡਿਆ ਵਾ, ਲੋਕ ਤੇਰੇ ਆਂਢੀ ਗੁਆਂਢੀ ਦੱਸਣ ਕਿ ਬੰਦਾ ਇੱਥੇ ਹੀਗਾ, ਕੱਲ ਪਰਸੋਂ ਦਾ ਬੰਦਾ ਇੱਥੇ ਆ, ਬੰਦਾ ਤੇਰੇ ਕੋਲ ਰਹਿਣ ਡਿਆ।
ਇਹ ਆ ਗਈ ਉਹੀ ਗੱਲ ਯਾਰ।
ਹੋਰ ਦੱਸ।
ਓਏ ਆਇਆ ਓਏ, ਤੁਸੀਂ ਦੱਸੋ ਸਹੁੰ ਖਾ ਕੇ ਇਹਨਾਂ ਦੇ ਨਿੱਕੇ ਨਿੱਕੇ ਪੋਤੇ ਖਾ ਦਾਂਗੇ।
ਹਾਂ, ਓ ਯਾਰ ਇਹਨਾਂ ਨੂੰ ਮੈਂ ਵਿਚਾਰਿਆਂ ਨੂੰ ਕੀ ਆਖਣਾ, ਮੈਂ ਵਿਚਾਰਿਆਂ ਨੂੰ।
ਲੈ ਦੱਸ ਗੁਰੂ, ਐਡੀ ਨਹੀਂ ਗੱਲ ਹੁੰਦੀ।
ਬੰਦਾ ਤੇਰੇ ਕੋਲ ਆ।
ਉਹ ਬੂਹਾ ਖੋਲ ਅੰਦਰ ਤੇ ਬਹਿ ਬਹਿਣ, ਉਹ ਜੱਗੇ ਅੰਦਰ ਬਹਿ, ਕੋਈ ਗੱਲ ਨਹੀਂ ਆ।
ਨਹੀਂ ਵੀਰ, ਗ- ਚੰਗੀ ਗੱਲ ਨਹੀਂ ਆ ਤੇਰੇ ਵਾਸਤੇ।
ਕਿਉਂ ਐਡੀ ਐਵੇਂ ਨਹੀਂ ਉਹ ਠੰਡਾ ਲਿਆ ਪਹਿਲਾਂ।
ਨਹੀਂ ਵੀਰ, ਮੈਂ ਤੇ- ਨਹੀਂ ਠੰਡਾ ਨਹੀਂ, ਠੰਡਾ ਓਏ ਭਗਤ ਵੀਰ ਜੀ, ਗੱਲ ਮੈਂ ਪਤਾ ਕੀ ਤੈਨੂੰ ਆਨਾ ਵਾ, ਪਤਾ ਕੀ ਆ ਵੀਰ, ਮੇਰੀ ਗੱਲ ਸੁਣ, ਠੀਕ ਆ?
ਉਹ ਤੂੰ ਉਹ ਗੱਲ ਜੇ ਤੇਰੀ ਰਿਸ਼ਤੇਦਾਰੀ ਉਹ ਬੂਹਾ ਖੋਲ ਓਏ ਆ ਜਾ।
ਇਹ ਇਹਦੇ ਚ ਇਹਦੇ ਚ
ਚੱਲ ਉਹਨਾਂ ਡੱਕ, ਉਹ ਉਹਨਾਂ ਦੇ ਡੱਕ ਹੀ ਸਕਦਾ ਪਿੱਛੇ ਰੋਕੋ ਸਾਡੀ ਦੋਵਾਂ ਭਰਾਵਾਂ ਦੀ ਕੋਈ ਗੱਲ ਪਿੱਛੇ ਭਰਾਵਾ ਰੁਕ ਜਾ, ਉੱਥੇ ਰੁਕ।
ਚੱਲ ਤੁਸੀਂ ਇੱਥੇ ਬਹੋ, ਬਹਿ ਬਹਿ ਜਾ ਉੱਥੇ, ਬਹਿ ਜਾ, ਬਹਿ ਜਾ, ਉੱਥੇ ਰਹਿ ਜਾ। ਹਾਂ, ਵੀਡੀਓ ਕਰੀ ਜਾਈ, ਉਹ ਰੱਖਣੀ ਓਦਾਂ ਰੱਖਣੀ ਆ ਦੂਰੋਂ ਵੀ ਲੜੇ ਨਾ।
ਉਹ ਵੀਡੀਓ ਉਹ ਯਾਰ ਤੂੰ ਮੈਂ ਤੂੰ ਮੈਂ ਮੈਂ ਕਹਿੰਦਾ ਤੇਰੇ ਨਾਲ ਲੜਦਾ ਵਾਂ ਭਰਾਵਾ, ਮੈਂ ਤੇਰੇ ਤੇ ਗੋਡੇ ਬੰਨ੍ਹਿਆ ਲੜਨ ਆਪਣੀ।
ਉਹ ਉਹਦੇ ਕੋਲ ਹੀ ਆ। ਚੱਲ ਯਾਰ। ਹੂੰ
ਮੈਂ ਉਹ ਬੰਦ ਕਰ ਲੈ ਭਰਾਵਾ ਵੀਡੀਓ, ਉਧਰ ਜਾ, ਚੱਲ ਜਾ, ਮੇਰਾ ਵੀਰ ਆ, ਜਾ ਚੱਲ ਜਾ।
ਚੱਲ ਪਰਾਂ ਪਰਾਂ ਚੱਲ ਜਾ, ਚੱਲ ਜਾ ਪਰਾਂ।
ਕਿੱਥੇ ਆ?
ਚੱਲਦਾ ਨਾ ਜੱਗਿਆ, ਉਹ ਬੰਦ ਕਰ ਦੇ ਉਹਨੂੰ ਆ ਵੀਡੀਓ।
ਚੱਲ ਯਾਰ ਪਰਾਂ ਚੱਲ ਜਾ ਤੂੰ।
ਪਰਾਂ ਚੱਲ ਜਾ ਯਾਰ, ਆ ਜਾ।
ਚੱਲ ਜਾ, ਤੁਸੀਂ ਪਰਾਂ ਚੱਲ ਜਾਓ।
ਸਾਰੇ ਜਣੇ ਚੱਲ ਜਾਓ ਯਾਰ। ਸਰਵਾ ਤੂੰ ਆ ਜਾ, ਤੂੰ ਆ ਜਾ, ਕੱਲਾ ਆ ਜਾ ਯਾਰ, ਮੈਂ ਕਿਤੇ ਬਾਹ ਦੇ ਕੇ ਮੇਰਾ ਭਰਾ ਵਾ ਉਹ।
ਹਾਂ, ਆ ਜਾਓ ਕੋਈ ਨੀ, ਸਰਵਨ ਤੂੰ ਆ ਜਾ।
ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਜਿਹੜਾ ਆਪਾਂ ਵੀਰ ਵੇਖੋ ਪਿੱਛੇ ਭਾਇਆ ਏ, ਵਿਖਾਈ ਜੋਰੇ ਪਿੱਛੇ ਵਿਖਾ। ਇਹ ਆ ਜਿਹੜਾ ਵੀਰ ਆਪਾਂ ਉਹਨੇ ਛੁਡਾ ਕੇ ਆਂਦਾ ਪਿੰਡ ਦੁੱਗਰੀ। ਵੀਰੇ ਜੱਗੀ ਵੀਰੇ, ਕਿਹੜਾ ਪਿੰਡ? ਦੁੱਗਰੀ ਤੋਂ ਉਹਨੇ ਛੁਡਾ ਕੇ ਲਿਆਂਦਾ ਏ। ਇਹ ਇਹ ਜ਼ਿਮੀਂਦਾਰ ਪਰਿਵਾਰ ਦੇ ਕੋਲ ਸੀ, ਇਹ ਮਨਬੁੱਧੀ ਆ, ਇਹ ਤੋਂ ਕੰਮ ਕਰਾਉਂਦੇ ਸੀ ਗੋਹਾ ਗਵਾ ਸਟਾਉਣ ਦਾ।
ਮੈਨੂੰ ਕਿ ਨੱਪੀ ਜਾਂਦਾ, ਪਰਾਂ ਹੋ ਜਾ ਸਾਲੇ, ਵੀਡੀਓ ਚੱਲਣ ਤੇ
ਇਹ ਹੁਣੇ ਹੁਣੇ ਆਪਾਂ ਛੁਡਾ ਕੇ ਦੁੱਗਰੀ ਤੋਂ ਲੈ ਕੇ ਆ ਰਹੇ।
ਹਾਂਜੀ ਵੀਰੋ, ਜਿੱਦਾਂ ਤੁਸੀਂ ਇੱਕ ਆਹ ਭਗਤ ਦੀ ਵੀਡੀਓ ਵੇਖੀ ਸੀ ਵੀ ਕਿੱਦਾਂ ਅਸੀਂ ਇਹਨੂੰ ਪਿੰਡ ਦੁੱਗਰੀ ਜ਼ਿਲ੍ਹਾ ਤਰਨਤਾਰਨ ਤੋਂ ਛੁਡਵਾ ਕੇ ਲੈ ਕੇ ਆਏ ਸੀਗੇ, ਕਿੱਦਾਂ ਇਹਨੂੰ ਅਹ, ਕਿੰਨੇ ਸਾਲਾਂ ਤੋਂ ਗੁਲਾਮ ਬਣਾ ਕੇ ਤੋਂ ਕੰਮ ਕਰਾਉਂਦੇ ਸੀਗੇ। ਤੇ ਵੀਰੋ, ਜਦੋਂ ਇਹਨੂੰ ਅਸੀਂ ਆਸ਼ਰਮ 'ਚ ਲੈ ਕੇ ਆਏ, ਉਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਜਿਹਨੇ ਗੁਲਾਮ ਬਣਾਇਆ ਸੀਗਾ ਦੁੱਗਰੀ ਪਿੰਡ ਦੇ ਵਸਨੀਕ ਕਵਲ ਦੀ, ਅ, ਕ- ਉਹਦਾ ਨਾਂ ਸੀਗਾ ਕੁਲਦੀਪ, ਤੇ ਉਹ ਸਾਡੇ ਕੋਲੋਂ ਚਕਮਾ ਦੇ ਕੇ ਇਹਨੂੰ ਲੈ ਗਿਆ। ਕਿੱਦਾਂ ਕਿ ਇਹਨੂੰ ਮਿਲਣ ਦੇ ਬਹਾਨੇ ਆਇਆ, ਠੀਕ ਹੈ ਜੀ, ਮੌਕਾ ਪਾ ਕੇ ਤੇ ਵੀਰ ਜੀ ਇਹਨੂੰ ਲੈ ਕੇ ਤੇ ਉੱਥੋਂ ਫਰਾਰ ਹੋ ਗਿਆ। ਤੇ ਪਿੰਡ ਜਾ ਕੇ ਲੋਕਾਂ ਨੂੰ ਕਹਿਣ ਲੱਗ ਪਿਆ ਕਿ ਉਹ ਬੰਦਾ ਬਾਬੇ ਨੂੰ ਮੈਂ ਸੇਵਾ ਵਾਲੇ ਬਾਬੇ ਨੂੰ, ਸੰਸਥਾ ਵਾਲੇ ਬਾਬੇ ਨੂੰ ਪੈਸੇ ਦੇ ਕੇ ਤੇ ਉਹ ਬੰਦਾ ਛੁਡਾ ਕੇ ਲੈ ਕੇ ਆਇਆ ਵਾਂ। ਠੀਕ ਹੈ ਜੀ। ਬਹੁਤ ਜ਼ਿਆਦਾ ਮੈਨੂੰ ਲੋਕਾਂ ਦੀਆਂ ਕਾਲਾਂ ਆਉਣ ਲੱਗ ਪਈਆਂ ਕਿ ਵੀਰ ਐਦਾਂ ਉਹ ਬੰਦਾ ਕਹਿੰਦਾ, ਐਦਾਂ ਬੰਦਾ ਕਹਿੰਦਾ ਵਾ, ਹਨਾ। ਮੈਂ ਚਲੋ ਵਿਸ਼ਵਾਸ ਨਹੀਂ ਸੀ ਕਰਦਾ, ਪਰ ਉਹਨਾਂ ਨੇ ਮੈਨੂੰ ਇੱਕ ਵੀਡੀਓ ਬਣਾ ਕੇ ਭੇਜੀ ਜਿਹਦੇ 'ਚ ਕਹਿੰਦਾ ਸੀ ਵੀ ਸੰਸਥਾ ਵਾਲੇ ਬੰਦਿਆਂ ਨੂੰ ਮੈਂ ਪੈਸੇ ਦੇ ਕੇ ਲੈ ਕੇ ਆਇਆ ਵਾਂ। ਅੱਜ ਉਸ ਬੰਦੇ ਤੋਂ ਅਸੀਂ ਦੁਬਾਰਾ ਇਹਨੂੰ ਛੁਡਵਾ ਕੇ ਲੈ ਕੇ ਆਏ ਹਾਂ, ਠੀਕ ਹੈ ਜੀ। ਤੇ ਮੈਂ ਆਪਣੇ ਵੀਰ ਸਰਵਨ ਦੀ ਵੀ ਜਾਂ ਸਾਡੀ ਵੀ ਅਸੀਂ ਥੋੜ੍ਹੀ ਗਲਤੀ ਮੰਨਦੇ ਆ ਕਿ ਉਸ ਬੰਦੇ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਮਿਲਣ ਦੇ ਬਹਾਨੇ ਇਸ ਨੂੰ ਭਜਾ ਕੇ ਲੈ ਗਿਆ ਉੱਥੋਂ ਜੀ। ਤੇ ਚਲੋ ਗਾਂਹ ਤੋਂ ਅਸੀਂ ਇਸ ਚੀਜ਼ ਦਾ ਧਿਆਨ ਰੱਖਾਂਗੇ, ਜਦੋਂ ਵੀ ਸਰਵਣ ਕੋਈ ਮਿਲਣ ਆਵੇ ਨਾ, ਐਦਾਂ ਕਿਸੇ ਨੂੰ ਮਿਲਣ ਨਹੀਂ ਦੇਣਾ, ਠੀਕ ਹੈ ਜੀ। ਤੇ ਅੱਗੇ ਵੀਰ ਜੀ ਅਹ ਚਲੋ ਆ ਗਿਆ, ਮਿਲਣ ਆ ਗਿਆ ਤੇ ਅਸੀਂ ਉਹਨੂੰ ਮਿਲਾ ਦਿੱਤਾ, ਤੇ ਇਹ ਵੀਰ ਚਲੋ ਆਪਣੇ ਕੰਮ ਧੰਦੇ ਕਿਤੇ ਲੱਗਾ ਰਿਹਾ ਤੇ ਉਹ ਮਗਰੋਂ ਇਹਨੂੰ ਭਜਾ ਕੇ ਲੈ ਗਿਆ ਜੀ। ਸੋ ਅਹ ਇਹੋ ਜਿਹੇ ਅ, ਲੋਕਾਂ ਤੇ ਚਲੋ ਅਸੀਂ ਉਹਨੂੰ ਕੁਛ ਨਹੀਂ ਸੀ ਕਹਿਣਾ, ਪਰ ਅੱਜ ਉਹਦੀ ਤੇ ਅਸੀਂ ਦੁਬਾਰਾ ਵੀਡੀਓ ਬਣਾ ਕੇ ਪਾਉਣ ਲੱਗੇ ਹਾਂ। ਤੇ ਸੋ ਸਾਰੀ ਸੰਗਤ ਦਾ ਧੰਨਵਾਦ ਜਿਹੜੇ ਸਹਿਯੋਗ ਦਿੰਦੇ ਆ। ਕਿੱਦਾਂ ਤੈਨੂੰ ਕਿੱਦਾਂ ਲੈ ਗਿਆ ਸੀ ਉਹ?
ਹੋਰ ਕੰਧ ਦੇਖੀ ਟੱਪ ਕੇ।
ਹੈਂ? ਅੱਛਾ, ਕੰਧ ਟਪਾਈ ਸੀ ਉਹਨੇ।
ਹਾਂ।
ਤੇ ਕਾਹਦੇ ਤੇ ਲੈ ਗਿਆ ਸੀਗਾ?
ਸਕੂਟਰੀ 'ਚ।
ਸਕੂਟਰੀ ਤੇ ਲੈ ਗਿਆ ਸੀਗਾ।
ਹਾਂ।
ਤੈਨੂੰ ਕੀ ਕਹਿੰਦਾ ਸੀਗਾ?
ਉਹਦੇ ਕੰਮ ਕਰਨਾ ਡੰਗਰਾਂ ਨੂੰ।
ਅੱਛਾ ਅੱਛਾ, ਡੰਗਰਾਂ ਦਾ ਕੰਮ ਕਰਨ ਨੂੰ ਕਹਿੰਦਾ ਸੀਗਾ।
ਹਾਂ ਹਾਂ।
ਅੱਛਾ ਅੱਛਾ, ਕਹਿੰਦਾ ਪੱਠੇ ਪਾ।
ਉਹ ਕਹਿੰਦਾ ਪੱਠੇ ਪਾ। ਹੂੰ।
ਮਾਰਦਾ ਵੀ?
ਨਹੀਂ ਮਾਰਦਾ ਨਹੀਂ।
ਅੱਛਾ, ਮਾਰਦਾ ਨਹੀਂ, ਪੱਠੇ ਪਾਉਂਦਾ ਸੀਗਾ।
ਹਾਂ।
ਠੀਕ। ਅੱਗੇ ਇੱਕ ਦਿਨ ਮਾਰਿਆ ਵੀ ਨਾ ਪਹਿਲਾਂ ਤੈਨੂੰ? ਪਹਿਲਾਂ ਮਾਰ ਪਹਿਲਾਂ ਮਾਰਿਆ ਸੀ ਨਾ?
ਹਾਂ, ਪਹਿਲਾਂ ਪਹਿਲਾਂ। ਹੂੰ।
ਕਾਹਦੇ ਨਾਲ ਮਾਰਿਆ ਸੀਗਾ?
ਉਹ ਪਹਿਲਾਂ।
ਕੀ ਕੀ ਮਾਰਿਆ ਸੀ ਤੇਰੇ ਉਦੋਂ?
ਪਹਿਲਾਂ ਹੀ ਉਹ ਉਹਦੇ ਚਟਾਲੇ।
ਸਟਾਲੇ 'ਚ ਕੁੱਟਿਆ ਸੀਗਾ?
ਹੂੰ।
ਅੱਛਾ, ਚਲੋ ਕੋਈ ਗੱਲ ਨਹੀਂ। ਤੇ ਹੁਣ ਅਸੀਂ ਵੀਰ ਨੂੰ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਹਾਂ। ਤੇ ਜਿਹੜੇ ਮੇਰੇ ਵੀਰ ਅ, ਦੁੱਗਰੀ ਪਿੰਡ ਦੇ ਵੀਰ ਵੀ ਕਈ ਅ, ਗੱਲਾਂ ਕਰਦੇ ਸੀਗੇ ਕਿ ਉਹ ਬਾਬਾ ਵਿਕ ਗਿਆ, ਤੇ ਉਹਨਾਂ ਨੂੰ ਬੇਨਤੀ ਹੈ ਕਿ ਵੀਰੇ ਆਹ ਵੀਡੀਓ ਜ਼ਰੂਰ ਵੇਖਿਓ, ਕਿਉਂਕਿ ਮਰਨ ਮਰਨਾ ਮਨਜ਼ੂਰ ਆ ਪਰ ਵਿਕਣਾ ਨਹੀਂ ਮਨਜ਼ੂਰ। ਸੋ ਸਾਰੀ ਸੰਗਤ ਦਾ ਧੰਨਵਾਦ ਜਿਹੜੇ ਸਹਿਯੋਗ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।